ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News eighty-nine Punjab ਦੇ ਵਿੱਚ। ਇੱਕ ਸਪੈਸ਼ਲ ਸਟੋਰੀ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਸਤਰ ਤੇ ਡੀਐਸਪੀਜ਼ ਦੀ ਜਿਹੜੀ ਹੈ ਉਹ ਤਬਾਦਲੇ ਕੀਤੇ ਗਏ ਆ। ਸੋ ਉਹਨਾਂ ਚੋਂ ਇੱਕ ਡੀਐਸਪੀ ਹੈਗੇ ਸਰਦਾਰ ਬਿਕਰਮਜੀਤ ਸਿੰਘ ਬਰਾੜ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਰਾਜਪੁਰਾ ਦੇ ਵਿੱਚ ਡੀਐਸਪੀ ਲਾਇਆ ਗਿਆ ਹੈ। ਸੋ ਕੌਣ ਹੈ ਬਿਕਰਮਜੀਤ ਸਿੰਘ ਬਰਾੜ, ਅੱਛੀ ਤਰ੍ਹਾਂ ਜਾਣਦੇ ਹੋ। ਮੈਨੂੰ ਇਸ ਸ਼ਖਸੀਅਤ ਬਾਰੇ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ ਹੈ, ਬੱਚਾ ਬੱਚਾ ਰਾਜਪੁਰੇ ਦਾ ਜਾਣਦਾ ਕਿ ਸਰਦਾਰ ਬਿਕਰਮਜੀਤ ਸਿੰਘ ਬਰਾੜ ਕੌਣ ਨੇ। ਸੋ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ ਸਰਦਾਰ ਬਿਕਰਮਜੀਤ ਸਿੰਘ ਬਰਾੜ ਬਾਰੇ। ਇਹ ਦੋ ਹਜ਼ਾਰ ਨੌ ਦੇ ਵਿੱਚ ਰਾਜਪੁਰਾ ਬਤੌਰ ਸਿਟੀ ਥਾਣਾ ਐਸਐਚਓ ਤੈਨਾਤ ਸੀਗੇ। ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਰਹੇ ਹੈ ਐਸਐਚਓ ਰਾਜਪੁਰਾ ਸਿਟੀ ਦੇ, ਤੇ ਸਦਰ ਥਾਣੇ ਦੇ ਵੀ ਇਹ ਐਸਐਚਓ ਰਹਿ ਚੁੱਕੇ ਹਨ। ਉਸ ਤੋਂ ਬਾਅਦ ਲਗਾਤਾਰ ਇਹਨਾਂ ਵੱਲੋਂ ਗੈਂਗਸਟਰ ਜੋ ਪੰਜਾਬ ਦੇ ਵਿੱਚ ਕਾਫੀ ਵੱਡੇ ਸਤਰ ਤੇ ਫੈਲ ਚੁੱਕੇ ਸੀ, ਉਹਨਾਂ ਦਾ ਸਫਾਇਆ ਕੀਤਾ ਗਿਆ। ਸੋ ਪੰਜਾਬ ਸਰਕਾਰ ਵੱਲੋਂ, ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਉਹਨਾਂ ਵੱਲੋਂ ਕੈਬਨਿਟ ਦੇ ਵਿੱਚ ਫੈਸਲਾ ਲੈ ਕੇ ਇਹਨਾਂ ਨੂੰ ਬਤੌਰ ਡੀਐਸਪੀ ਨਿਯੁਕਤ ਕੀਤਾ ਗਿਆ। ਉਸ ਤੋਂ ਬਾਅਦ ਲਗਾਤਾਰ ਇਹ ਕਾਮਯਾਬੀ ਵੱਲ ਵੱਧਦੇ ਚਲੇ ਗਏ। ਇਹਨਾਂ ਨੂੰ ਚਾਰ ਗੈਲੰਟਰੀ ਅਵਾਰਡ, ਮੁੱਖ ਮੰਤਰੀ ਅਵਾਰਡ ਤੇ ਕਈ ਅਵਾਰਡ ਦੇ ਨਾਲ ਜਿਹੜਾ ਹੈ ਨਵਾਜ਼ਿਆ ਗਿਆ। ਇਹਨਾਂ ਦੇ ਟੀਮ ਦੇ ਮੈਂਬਰਾਂ ਨੂੰ ਵੀ ਇਹਨਾਂ ਕਰਕੇ ਜਿਹੜਾ ਹੈ ਗੈਲੰਟਰੀ ਅਵਾਰਡ ਦੇ ਨਾਲ ਨਵਾਜ਼ਿਆ ਗਿਆ। ਸੋ ਸਾਰੀ ਜਾਣਕਾਰੀ, ਸਾਰੀ ਸਟੋਰੀ ਅੱਜ ਤੁਹਾਨੂੰ ਦਿਖਾਵਾਂਗੇ। ਸੋ ਬਿਨਾਂ ਦੇਰੀ ਕੀਤੇ ਇਸ ਵੀਡੀਓ ਨੂੰ ਸਟਾਰਟ ਕਰਦੇ ਆ ਤੇ ਤੁਹਾਨੂੰ ਜਾਣਕਾਰੀ ਦਿੰਦੇ ਆ ਸਰਦਾਰ ਬਿਕਰਮਜੀਤ ਸਿੰਘ ਬਰਾੜ ਦੀ ਜ਼ਿੰਦਗੀ ਬਾਰੇ।
ਇਹ ਨੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ। ਇਹ ਉਹ ਡੀਐਸਪੀ ਨੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਛੱਬੀ ਜਨਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿੱਕੀ ਗੌਂਡਰ ਨਾਮੀ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ ਸੀ। ਇਹ ਉਹਨਾਂ ਦਿਨਾਂ ਦੇ ਵਿੱਚ ਚਰਚਾ ਦੇ ਵਿੱਚ ਆਏ ਸਨ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਤਾਂ ਕੈਬਨਿਟ ਦੇ ਵਿੱਚ ਫੈਸਲਾ ਲੈ ਕੇ ਬਿਕਰਮਜੀਤ ਸਿੰਘ ਬਰਾੜ ਨੂੰ ਡੀਐਸਪੀ ਬਣਾਇਆ ਗਿਆ ਸੀ। ਜੇਕਰ ਸਰਦਾਰ ਬਿਕਰਮਜੀਤ ਸਿੰਘ ਬਰਾੜ ਦੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਪਰਿਵਾਰ ਪੰਜਾਬ ਪੁਲਿਸ ਨੂੰ ਸਮਰਪਿਤ ਹੈ। ਇਹਨਾਂ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਬਤੌਰ ਐਸਪੀ ਤੈਨਾਤ ਸੀ, ਜੋ ਕਿ ਇੱਕ ਐਨਕਾਊਂਟਰ ਦੇ ਦੌਰਾਨ ਸ਼ਹੀਦ ਹੋ ਗਏ ਸੀ। ਇਸ ਦੇ ਲਈ ਸਰਦਾਰ ਬਿਕਰਮਜੀਤ ਸਿੰਘ ਬਰਾੜ ਨੇ ਵੀ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਨਿਭਾਉਣ ਦਾ ਫੈਸਲਾ ਲਿਆ। ਸਾਲ ਦੋ ਹਜ਼ਾਰ ਦੇ ਵਿੱਚ ਪੁਲਿਸ ਦੇ ਵਿੱਚ ਭਰਤੀ ਹੋਏ। ਉਸ ਮਗਰੋਂ ਇੱਕ ਤੋਂ ਬਾਅਦ ਇੱਕ ਕਾਮਯਾਬੀ ਸਰਦਾਰ ਬਿਕਰਮਜੀਤ ਸਿੰਘ ਬਰਾੜ ਦੇ ਹੱਥ ਲੱਗਦੀ ਰਹੀ, ਜਿਸ ਦੇ ਵਿੱਚ ਸਭ ਤੋਂ ਵੱਡੀ ਕਾਮਯਾਬੀ ਛੱਬੀ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਨਾਮੀ ਗੈਂਗਸਟਰ ਵਿੱਕੀ ਗੌਂਡਰ ਦਾ ਐਨਕਾਊਂਟਰ ਕੀਤਾ ਗਿਆ। ਉਸ ਤੋਂ ਬਾਅਦ ਬਿਕਰਮ ਬਰਾੜ ਨੂੰ ਰਾਸ਼ਟਰੀ ਅਵਾਰਡ, ਮੁੱਖ ਮੰਤਰੀ ਅਵਾਰਡ ਅਤੇ ਹੋਰ ਵੀ ਕਈ ਨਾਮੀ ਅਵਾਰਡ ਦੇ ਨਾਲ ਨਵਾਜਿਆ ਗਿਆ। ਜਦਕਿ ਪਿਛਲੇ ਸਾਲ ਬਰਾੜ ਦੀ ਟੀਮ ਦੇ ਦੁਆਰਾ ਦਵਿੰਦਰ ਬੰਬੀਹਾ ਗੈਂਗ ਦੇ ਕਈ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹੋ ਜਿਹੀ ਦਲੇਰੀ ਭਰੀ ਡਿਊਟੀ ਕਰਦੇ ਹੋਏ ਬਰਾੜ ਨੂੰ ਕਈ ਗੈਂਗਸਟਰਾਂ ਦੇ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ, ਜਿਸ ਦੀ ਪਰਵਾਹ ਨਾ ਕਰਦੇ ਹੋਏ ਸਰਦਾਰ ਬਿਕਰਮਜੀਤ ਸਿੰਘ ਬਰਾੜ ਆਪਣੇ ਕੰਮ ਦੇ ਵਿੱਚ ਇਮਾਨਦਾਰੀ ਦੇ ਨਾਲ ਲੱਗੇ ਹੋਏ ਨੇ।
ਅਤੇ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰ ਰਹੇ ਨੇ। ਸੋ ਹੁਣ ਜਿੱਥੇ ਬਿਕਰਮਜੀਤ ਸਿੰਘ ਬਰਾੜ ਦੇ ਕੋਲ ਏਜੀਟੀਐਫ ਪੰਜਾਬ ਦੇ ਡੀਐਸਪੀ ਨੇ, ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਰਾਜਪੁਰੇ ਦੇ ਡੀਐਸਪੀ ਦੇ ਤੌਰ ਤੇ ਲਗਾਇਆ ਗਿਆ। ਜਦੋਂ ਬਿਕਰਮਜੀਤ ਸਿੰਘ ਬਰਾੜ ਦੀ ਟਰਾਂਸਫਰ ਦੀ ਖਬਰ ਰਾਜਪੁਰਾ ਸ਼ਹਿਰ ਦੇ ਵਿੱਚ ਫੈਲਦੀ ਹੈ ਤਾਂ ਲੋਕਾਂ ਦੇ ਵਿੱਚ ਖੁਸ਼ੀ ਦਾ ਠਿਕਾਣਾ ਨਹੀਂ ਰਹਿੰਦਾ ਅਤੇ ਲੋਕ ਬੜੇ ਬੇਫਿਕਰੇ ਹੋ ਕੇ ਸੋ ਜਾਂਦੇ ਨੇ, ਕਿਉਂਕਿ ਬਿਕਰਮ ਸਿੰਘ ਬਰਾੜ ਹੀ ਰਾਜਪੁਰਾ ਦੇ ਹੁਣ ਨਵੇਂ ਡੀਐਸਪੀ ਹੋਣਗੇ। ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਜਿਹੜੇ ਚੋਰ ਲੁਟੇਰੇ ਨੇ ਉਹ ਆਪਣਾ ਬਿਸਤਰਾ ਗੋਲ ਕਰਕੇ ਇੱਥੋਂ ਚਲੇ ਜਾਣ, ਕਿਉਂਕਿ ਬਿਕਰਮਜੀਤ ਸਿੰਘ ਬਰਾੜ ਜਿੱਥੇ ਮਿਲਣਸਾਰ ਵਿਅਕਤੀ ਨੇ, ਉੱਥੇ ਇੱਕ ਸਖਤ ਅਫਸਰ ਦੇ ਤੌਰ ਤੇ ਵੀ ਜਾਣੇ ਜਾਂਦੇ ਨੇ। ਜਿੱਥੇ ਆਮ ਲੋਕ ਬਿਕਰਮ ਸਿੰਘ ਬਰਾੜ ਦੀ ਆਉਣ ਦੀ ਖੁਸ਼ੀ ਮਨਾ ਰਹੇ ਨੇ, ਉੱਥੇ ਹੀ ਕੀ ਕਹਿਣਾ ਰਾਜਨੀਤਿਕ ਪਾਰਟੀ ਦੇ ਅਲੱਗ-ਅਲੱਗ ਨੁਮਾਇੰਦਿਆਂ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੋ ਤੁਸੀਂ ਦੇਖ ਚੁੱਕੇ ਹੋ ਕਿ ਕਿਸ ਤਰ੍ਹਾਂ ਸਰਦਾਰ ਬਿਕਰਮਜੀਤ ਸਿੰਘ ਬਰਾੜ ਨੇ ਆਪਣੀ ਜ਼ਿੰਦਗੀ ਦੇ ਵਿੱਚ ਖਤਰਿਆਂ ਨੂੰ ਮੋਲ ਲੈਂਦੇ ਹੋਏ ਅੱਜ ਉਹ ਚਾਰ ਗੈਲੰਟਰੀ ਅਵਾਰਡ ਜਿਹੜੇ ਹੈ ਉਹਨਾਂ ਨੂੰ ਮਿਲੇ ਆ ਤੇ ਕਾਫੀ ਸ਼ੋਹਰਤ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਨੌਕਰੀ ਦੇ ਵਿੱਚ, ਪੰਜਾਬ ਪੁਲਿਸ ਦੀ ਨੌਕਰੀ ਦੇ ਵਿੱਚ ਹਾਸਲ ਕੀਤੀ ਹੈ। ਸੋ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਰਾਜਪੁਰਾ ਦੇ ਸਿਟੀ ਥਾਣੇ ਦੇ ਵਿੱਚ, ਜਿੱਥੇ ਦੋ ਹਜ਼ਾਰ ਨੌਂ ਦੇ ਵਿੱਚ ਸਰਦਾਰ ਬਿਕਰਮਜੀਤ ਸਿੰਘ ਬਰਾੜ ਮੌਜੂਦ ਸੀ। ਉਹ ਬਿਲਡਿੰਗ ਦਿਖਾਉਂਦੇ ਹਾਂ, ਹੁਣ ਨਵੀਂ ਬਣ ਚੁੱਕੀ ਹੈ। ਆਓ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਰਾਜਪੁਰਾ ਦੇ ਸਿਟੀ ਥਾਣਾ ਦੇ ਵਿੱਚ। ਸੋ ਅਸੀਂ ਰਾਜਪੁਰਾ ਦੇ ਉਸੇ ਸਿਟੀ ਥਾਣਾ ਦੇ ਬਾਹਰ ਖੜੇ ਹਾਂ, ਜਿੱਥੇ ਕਿ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਦਸ ਤੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਦੇ ਵਿੱਚ ਸਰਦਾਰ ਬਿਕਰਮਜੀਤ ਸਿੰਘ ਬਰਾੜ ਬਤੌਰ ਐਸਐਚਓ ਨਿਯੁਕਤ ਹੋਏ ਸੀਗੇ ਤੇ ਉਰੇ ਉਹਨਾਂ ਨੇ ਬੜੀ ਵਧੀਆ ਉਰੇ ਸੇਵਾਵਾਂ ਨਿਭਾਈਆਂ ਸੀਗੀਆਂ। ਇੱਥੋਂ ਹੀ ਜਿਹੜਾ ਉਹਨਾਂ ਦਾ ਕੈਰੀਅਰ ਜਿਹੜਾ ਸਟਾਰਟ ਹੋਇਆ ਸੀਗਾ ਤੇ ਉਸ ਤੋਂ ਬਾਅਦ ਏਜੀਟੀਐਫ ਤੇ ਉਸ ਤੋਂ ਬਾਅਦ ਕਈ ਗੈਂਗਸਟਰ ਉਹਨਾਂ ਨੇ ਮਾਰੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਚੌਥਾ ਜਿਹੜਾ ਗੈਲੰਟਰੀ ਅਵਾਰਡ ਵੀ ਜਿਹੜਾ ਹੈ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹ ਉਹੀ ਥਾਣਾ ਹੈਗਾ। ਹੁਣ ਫਿਲਹਾਲ ਤਾਂ ਜਿਹੜੀ ਹੈ ਉਰੇ ਬਿਲਡਿੰਗ ਜਿਹੜੀ ਹੈ ਨਵੀਂ ਬਣ ਚੁੱਕੀ ਹੈ, ਲੇਕਿਨ ਉਸ ਟਾਈਮ ਉਰੇ ਇੱਕ ਪੁਰਾਣੀ ਬਿਲਡਿੰਗ ਹੋਇਆ ਕਰਦੀ ਸੀ ਜਦ ਬਿਕਰਮਜੀਤ ਸਿੰਘ ਬਰਾੜ ਉਰੇ ਬਤੌਰ ਐਸਐਚਓ ਹੋਇਆ ਕਰਦੇ ਸੀ। ਉਹਨਾਂ ਦਾ ਸੁਭਾਅ ਬਹੁਤ ਅੱਛਾ ਸੀਗਾ, ਲੋਕ ਉਹਨਾਂ ਨੂੰ ਪਸੰਦ ਕਰਦੇ ਸੀਗੇ ਤੇ ਪੂਰਾ ਸ਼ਹਿਰ ਅੱਜ ਖੁਸ਼ੀ ਮਨਾ ਰਿਹਾ ਉਹਨਾਂ ਦੇ ਡੀਐਸਪੀ ਬਣਨ, ਰਾਜਪੁਰਾ ਡੀਐਸਪੀ ਬਣਨ ਤੇ ਤਾਂ ਖੁਸ਼ੀਆਂ ਮਨਾ ਹੀ ਰਿਹਾ, ਲੇਕਿਨ ਉਹਨਾਂ ਨੂੰ ਜਿਹੜਾ ਚੌਥਾ ਗੈਲੰਟਰੀ ਅਵਾਰਡ ਦਿੱਤਾ ਜਾ ਰਿਹਾ ਤੇ ਰਾਜਪੁਰਾ ਸ਼ਹਿਰ ਦੇ ਵਿੱਚ ਇੱਕ ਖੁਸ਼ੀ ਦਾ ਅਲੱਗ ਹੀ ਮਾਹੌਲ ਹੈ। ਜਿਵੇਂ ਕਿ ਅਸੀਂ ਤੁਹਾਨੂੰ ਲੋਕਾਂ ਦੀ ਬਾਈਟਾਂ ਸੁਣਾ ਰਹੇ ਹਾਂ, ਜਿਹੜੇ ਰਾਜਪੁਰੇ ਦੇ ਰਾਜਨੀਤਿਕ ਲੋਕ ਹੈ, ਚਾਹੇ ਉਹ ਕੋਈ ਵੀ ਪਾਰਟੀ ਤੋਂ ਸੰਬੰਧ ਰੱਖਦਾ ਹੈ, ਸਾਰਿਆਂ ਦੇ ਨਾਲ ਜਿਹੜਾ ਹੈ ਬਿਕਰਮਜੀਤ ਸਿੰਘ ਬਰਾੜ ਦਾ ਭਰਾਵਾਂ ਵਰਗਾ ਜਿਹੜਾ ਪਿਆਰ ਬਣਿਆ ਹੋਇਆ ਤੇ ਉਹਨਾਂ ਨੂੰ ਵਧਾਈਆਂ ਦੇਣ ਦਾ ਲਗਾਤਾਰ ਉਹਨਾਂ ਨੂੰ ਫੋਨ ਤੇ ਵਧਾਈਆਂ ਦਿੱਤੀਆਂ ਜਾ ਰਹੀਆਂ। ਤੇ ਇਹ ਉਹੀ ਥਾਣਾ ਤੁਹਾਨੂੰ ਲਗਾਤਾਰ ਬਰਾੜ ਨੇ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਦਸ ਤੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਦੇ ਵਿੱਚ ਬਤੌਰ ਜਿਹੜਾ ਹੈ ਐਸਐਚਓ ਦੇ ਤੌਰ ਤੇ ਆਪਣੀ ਸੇਵਾਵਾਂ ਲੋਕਾਂ ਨੂੰ ਦਿੱਤੀਆਂ ਤੇ ਇੰਨਾ ਪਿਆਰ ਰਾਜਪੁਰਾ ਦੀ ਜਨਤਾ ਦੇ ਨਾਲ ਬਣਾਇਆ, ਜੋ ਤੁਹਾਨੂੰ ਲਗਾਤਾਰ ਅਸੀਂ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ ਕਿ ਲੋਕਾਂ ਦਾ ਉਹਨਾਂ ਦੇ ਬਾਰੇ ਕੀ ਕਹਿਣਾ। ਸੋ ਤੁਹਾਨੂੰ ਲਗਾਤਾਰ ਸਟੋਰੀ ਦਿਖਾ ਰਹੇ ਹਾਂ ਤੇ ਅੱਗੇ ਵੀ ਤੁਹਾਨੂੰ ਲੋਕਾਂ ਨਾਲ ਗੱਲ ਕਰਾਉਂਦੇ ਰਵਾਂਗੇ। ਸੋ ਲਗਾਤਾਰ ਸਰਦਾਰ ਬਿਕਰਮਜੀਤ ਸਿੰਘ ਬਰਾੜ ਦੀ ਜ਼ਿੰਦਗੀ ਬਾਰੇ ਤੁਹਾਨੂੰ ਦੱਸ ਰਹੇ ਹਾਂ।
ਸਿਟੀ ਥਾਣਾ ਦਿਖਾਇਆ, ਜਿੱਥੇ ਕਿ ਉਹ ਬਤੌਰ ਐਸਐਚਓ ਬੜੀ ਕਾਮਯਾਬੀ ਦੇ ਨਾਲ ਜਿਨ੍ਹਾਂ ਨੇ ਆਪਣਾ ਕਾਰਜਕਾਲ ਪੂਰਾ ਕੀਤਾ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਕਾਮਯਾਬੀ ਵੱਲ ਵਧਦੇ ਚਲੇ ਗਏ। ਸੋ ਲੋਕਾਂ ਦਾ ਕੀ ਕਹਿਣਾ ਹੈ? ਜਿਵੇਂ ਰਾਜਪੁਰਾ ਦੇ ਲੋਕਾਂ ਨੂੰ ਪਤਾ ਲੱਗਦਾ ਕਿ ਰਾਜਪੁਰਾ ਦੇ ਵਿੱਚ ਸਰਦਾਰ ਬਿਕਰਮਜੀਤ ਸਿੰਘ ਬਰਾੜ ਜੋ ਐਸਐਚਓ ਰਹਿ ਕੇ ਗਏ ਸੀ ਕਿਸੇ ਟਾਈਮ, ਜਿਨ੍ਹਾਂ ਨੂੰ ਜਿਨ੍ਹਾਂ ਦੇ ਆਂਦੇ ਹੀ ਚੋਰ ਜਿਹੜਾ ਹੈ ਸ਼ਹਿਰ ਛੱਡ ਕੇ ਭੱਜ ਜਾਂਦੇ ਸੀ ਕਿ ਹੁਣ ਬਿਕਰਮਜੀਤ ਸਿੰਘ ਬਰਾੜ ਰਾਜਪੁਰਾ ਦੇ ਵਿੱਚ ਆ ਚੁੱਕੇ ਆ, ਹੁਣ ਉਰੇ ਉਹਨਾਂ ਦੀ ਬਿਲਕੁਲ ਵੀ ਦਾਲ ਨਹੀਂ ਗਲੇਗੀ, ਤੇ ਉਹ ਸ਼ਹਿਰ ਛੱਡ ਕੇ ਭੱਜ ਜਾਂਦੇ ਸੀਗੇ। ਸੋ ਲੋਕਾਂ ਦਾ ਕੀ ਕਹਿਣਾ ਹੈ, ਲੋਕ ਕੀ ਕਹਿ ਰਹੇ ਹੈ? ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਵੀ ਜਿਹੜਾ ਹੈ ਲਗਾਤਾਰ ਬਿਕਰਮਜੀਤ ਸਿੰਘ ਬਰਾੜ ਜੀ ਦਾ ਸਵਾਗਤ ਕੀਤਾ ਜਾ ਰਿਹਾ। ਸੋ ਤੁਹਾਨੂੰ ਦਿਖਾਉਂਦੇ ਹਾਂ ਕਿ ਰਾਜਨੀਤਿਕ ਲੋਕਾਂ ਦਾ ਤੇ ਆਮ ਲੋਕਾਂ ਦਾ ਸਰਦਾਰ ਬਰਾੜ ਸਾਹਿਬ ਬਾਰੇ ਕੀ ਕਹਿਣਾ ਹੈ।
ਜੇ ਆਪਾਂ ਰਾਸ਼ਟਰਪਤੀ ਪੁਰਸਕਾਰ ਦੀ ਗੱਲ ਕਰੀਏ, ਮੈਂ ਸਮਝਦਾ ਕਿ ਕੇਵਲ ਰਾਜਪੁਰੇ ਦਾ ਜਾਂ ਬਰਾੜ ਸਾਹਿਬ ਦਾ ਹੀ ਨਾਮ ਨਹੀਂ ਉੱਚਾ ਹੋਇਆ, ਹਿੰਦੁਸਤਾਨ ਦੇ ਵਿੱਚ ਪੂਰੇ ਪੰਜਾਬ ਦਾ ਨਾਮ ਉੱਚਾ ਹੋਇਆ। ਚੌਥੀ ਵਾਰ ਸਾਡੇ ਇੱਕ ਪੰਜਾਬ ਦੇ ਆਫੀਸਰ ਨੂੰ, ਬਿਕਰਮਜੀਤ ਬਰਾੜ ਜੀ ਨੂੰ ਜੋ ਰਾਸ਼ਟਰਪਤੀ ਪੁਰਸਕਾਰ ਮਿਲਿਆ, ਮੈਂ ਸਮਝਦਾ ਕਿ ਮੈਨੂੰ ਬਹੁਤ ਖੁਸ਼ੀ ਹੋਈ ਹੈ। ਬਹੁਤ ਵਧੀਆ ਆਫੀਸਰ ਨੇ ਔਰ ਹਮੇਸ਼ਾ ਹੀ ਉਹਨਾਂ ਨੇ ਜਦੋਂ ਵੀ ਰਾਜਪੁਰੇ ਪਹਿਲਾਂ ਵੀ ਰਹੇ ਨੇ, ਹਮੇਸ਼ਾ ਹੀ ਲਾਅ ਐਂਡ ਆਰਡਰ ਦੇ ਨਾਲ ਕ੍ਰਾਈਮ ਰੇਟ ਜ਼ੀਰੋ ਰਿਹਾ। ਮੈਂ ਉਹਨਾਂ ਨੂੰ ਆਪਣੇ ਵੱਲੋਂ ਨਿੱਜੀ ਤੌਰ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਦੇਖੋ, ਮੈਂ ਕੱਲ੍ਹ ਹੀ ਰਾਤ ਇੱਕ ਟੀਵੀ ਚੈਨਲ 'ਤੇ ਦੇਖ ਰਿਹਾ ਸੀਗਾ ਕਿ ਜਿਹੜੇ ਵਿਕਰਮ ਬਰਾੜ ਜੀ ਹੈਗੇ ਆ, ਇਹਨਾਂ ਨੂੰ ਚੌਥੀ ਵਾਰ ਰਾਸ਼ਟਰਪਤੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਡੀਜੀਪੀ ਸਾਹਿਬ ਵੱਲੋਂ। ਬਹੁਤ ਹੀ ਦਲੇਰ ਅਫਸਰ ਨੇ, ਦਬਦਬਾ ਹੈ ਇਹਨਾਂ ਦਾ ਇਲਾਕੇ ਦੇ ਵਿੱਚ, ਨਾਂ ਹੈਗਾ ਪੂਰੇ ਪੰਜਾਬ ਦੇ ਵਿੱਚ। ਤਾਂ ਮੈਂ ਸਮਝਦਾ ਕਿ ਜਿਹੜੇ ਹੁਣ ਮਾੜੇ ਅਨਸਰ ਬੇਖੌਫ ਹੋ ਕੇ ਘੁੰਮ ਰਹੇ ਸੀਗੇ, ਤਾਂ ਬੇਸ਼ੱਕ ਇਹਦੇ ਵਿੱਚ ਕੋਈ ਮਤਲਬ ਸ਼ੱਕ ਨਹੀਂ ਹੈ ਕਿ ਇਹਨਾਂ ਦੇ ਆਉਣ ਦੇ ਨਾਲ ਜ਼ਰੂਰ ਜਿਹੜਾ ਹੈਗਾ ਉਹਨਾਂ ਦੇ ਠੱਲ ਪਏਗੀ ਔਰ ਸ਼ਹਿਰ ਨਿਵਾਸੀਆਂ ਨੂੰ ਜਿਹੜੀ ਇੱਕ ਰਾਹਤ ਮਿਲੇਗੀ।
ਪਹਿਲਾਂ ਤਾਂ ਸੰਦੀਪ ਜੀ, ਤੁਹਾਡਾ ਮੇਰੇ ਦਫ਼ਤਰ ਆਉਣ 'ਤੇ ਬਹੁਤ ਬਹੁਤ ਧੰਨਵਾਦ। ਜਿਹੜਾ ਤੁਸੀਂ ਡੀਐਸਪੀ ਬਰਾੜ ਜੀ ਬਾਰੇ ਗੱਲ ਕੀਤੀ ਹੈ, ਇਹ ਪਹਿਲਾਂ ਵੀ ਦੋ ਹਜ਼ਾਰ ਬਾਰਾਂ ਤੇਰਾਂ 'ਚ ਇੱਥੇ as A S H O city ਥਾਣਾ ਰਹੇ। ਸ਼ਹਿਰ ਦਾ ਮਾਹੌਲ ਬਹੁਤ ਵਧੀਆ ਰਿਹਾ। ਜੋ ਗੁੰਡਾ ਅਨਸਰ ਗਲਤ ਬੰਦਿਆਂ ਦੇ ਉਹਨਾਂ ਦੀ ਦਹਿਸ਼ਤ ਸੀਗੀ ਅਤੇ ਉਹਨਾਂ ਨੇ ਬਹੁਤ ਕੰਟਰੋਲ ਕੀਤਾ। ਹੁਣ ਸਰਕਾਰ ਨੇ ਜੋ ਡੀਐਸਪੀ ਸਾਹਿਬ ਨੂੰ ਰਾਜਪੁਰਾ ਭੇਜਿਆ ਅਤੇ ਹੁਣ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਨੇ, ਸ਼ਹਿਰ ਦੇ ਵਿੱਚ ਜੋ ਕੁਛ ਹੋ ਰਿਹਾ, ਚੇਨ ਸਨੈਚਿੰਗ ਦਾ ਹੋ ਗਿਆ ਜਾਂ ਹੋਰ ਕਿਤੇ ਵੀ ਮਾਰ ਕਟਾਈ ਗੁੰਡਾਗਰਦੀ ਹੋ ਰਹੀ ਹੈ, ਕੰਟਰੋਲ ਨਹੀਂ ਹੋ ਪਾ ਰਹੀ ਸੀ। ਲੇਕਿਨ ਹੁਣ ਸਾਨੂੰ ਬਹੁਤ ਉਮੀਦ ਹੈ ਕਿ ਬਰਾੜ ਸਾਹਿਬ ਦੇ ਆਉਣ ਤੋਂ ਬਾਅਦ ਸ਼ਹਿਰ ਦੇ ਵਿੱਚ ਸ਼ਾਂਤੀ ਦਾ ਵਾਤਾਵਰਨ ਹੋਊਗਾ ਅਤੇ ਜੋ ਪਿੱਛੇ ਦੀਆਂ ਦੁਰਘਟਨਾਵਾਂ ਕੈਸੀ ਵੀ ਕਿਸੇ ਵੀ ਤਰ੍ਹਾਂ ਦੀਆਂ, ਜੋ ਵੀ ਚੇਨ ਸਨੈਚਿੰਗ ਇਹ ਉਹ ਜੋ ਵੀ ਲੋਕਾਂ ਦੇ ਹੌਸਲੇ ਵਧੇ ਹੋਏ ਸੀਗੇ, ਤਾਲੇ ਤੋੜਨੇ, ਲੁੱਟਾਂ ਖੋਹਾਂ ਕਰਨੀਆਂ, ਉਹਨਾਂ 'ਤੇ ਕੰਟਰੋਲ ਹੋਊਗਾ।
ਦੇਖੋ ਜੀ, ਮੈਂ ਬਹੁਤ welcome ਕਰਾਂਗਾ ਸਰਦਾਰ ਬਿਕਰਮਜੀਤ ਸਿੰਘ ਬਰਾੜ ਸਾਹਿਬ ਦਾ, ਕਿਉਂਕਿ ਉਹ ਸ਼ੁਰੂ ਤੋਂ ਬਹੁਤ ਸੇਵਾ ਨਿਭਾਈ ਹੈ ਰਾਜਪੁਰਾ ਸ਼ਹਿਰ ਦੀ।
ਸ਼ਹਿਰ ਦੇ ਵਿੱਚ ਜਿੰਨਾ ਕਾਨੂੰਨ ਵਿਵਸਥਾ ਵਿਗੜੀ ਹੋਈ ਸੀਗੀ, ਉਹਨੂੰ ਸੁਧਾਰਨ ਵਾਸਤੇ ਇਹੋ ਜਿਹੇ ਅਫ ਧਾਕੜ ਆਫੀਸਰ ਆਉਣਾ ਬਹੁਤ ਜ਼ਰੂਰੀ ਸੀਗੇ ਤੇ ਬਹੁਤ ਹੀ ਚੰਗਾ ਲੱਗ ਰਿਹਾ ਸਾਡੇ ਵਾਸਤੇ, ਰਾਜਪੁਰੇ ਵਾਸਤੇ ਮਾਣ ਦੀ ਗੱਲ ਆ। ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਚੌਥੀ ਵਾਰ ਮਿਲ ਰਿਹਾ ਤੇ ਵੀ ਬਹੁਤ ਵੱਡੀ ਗੱਲ ਹੈ ਜੀ।
ਖੁਸ਼ੀ ਹੈ ਬਹੁਤ ਹੀ। ਅਸੀਂ ਉਹਨਾਂ ਦਾ ਜਿਹੜਾ ਰਾਜਪੁਰਾ ਨਿਵਾਸੀ ਹੈ, ਉਹਨਾਂ ਨੂੰ welcome ਕਰਦੇ ਹਾਂ। ਅਸੀਂ ਉਹਨਾਂ ਦੀ ਵਰਕਿੰਗ ਜਿਹੜੀ ਹੈ, ਪਹਿਲੇ ਇੱਥੇ ਰਾਜਪੁਰੇ ਕਈ ਸਾਲ ਕੰਮ ਕਰ ਚੁੱਕੇ ਹਾਂ ਬਤੌਰ ਐਸਐਚਓ। ਉਹਨਾਂ ਦੇ ਹੁੰਦੇ ਜਿਹੜਾ ਇੱਥੇ ਦੇ ਲਾਅ ਐਂਡ ਆਰਡਰ the position ਸੀਗੀ, ਬਹੁਤ ਹੀ ਜ਼ਿਆਦਾ ਇਫੈਕਟਿਵ ਸੀਗੀ ਔਰ ਹੁਣ ਅਸੀਂ ਉਹ ਐਸ ਡੀਐਸਪੀ ਆ ਰਹੇ ਹਾਂ ਤਾਂ ਅਸੀਂ ਇਹ ਸਮਝਦੇ ਹਾਂ ਕਿ ਪਹਿਲੇ ਨਾਲੋਂ ਵੀ ਕਈ ਗੁਣਾ ਜ਼ਿਆਦਾ ਅੱਛੀ ਹੋਏਗੀ, ਬਹੁਤ ਅੱਛਾ ਪਰਫਾਰਮ ਕਰਨਗੇ। ਰਾਜਪੁਰੇ ਦੇ ਲੋਕਾਂ ਨੂੰ ਜੇ ਕੋਈ ਕਮੀ ਜੇ ਰਹਿ ਵੀ ਗਈ ਸੀਗੀ ਤਾਂ ਉਹ ਹੁਣ ਪੂਰੀ ਕਰਨਗੇ।
ਦੇਖੋ, ਡੀਐਸਪੀ ਸਾਹਿਬ ਜਿਹੜੇ ਰਾਜਪੁਰੇ ਆਏ ਨੇ, ਬਿਕਰਮਜੀਤ ਬਰਾੜ ਸਾਹਿਬ, ਉਹ ਰਾਜਪੁਰੇ ਬਹੁਤ ਪਹਿਲੇ ਐਸਐਚਓ ਵੀ ਰਹੇ ਨੇ, ਬਹੁਤ ਵਧੀਆ ਸੇਵਾਵਾਂ ਦਿੱਤੀਆਂ ਨੇ। ਉਹਨਾਂ ਦੇ ਕੰਮ ਦੀ ਤਾਰੀਫ ਕਾਂਗਰਸ ਟਾਈਮ ਵਿੱਚ ਵੀ ਬਹੁਤ ਸੀ। ਮੈਨੂੰ ਲੱਗਦਾ ਹੁਣ ਪਹਿਲੇ ਐਸਐਸ ਸੀਗੇ, ਹੁਣ ਵੱਡਾ ਅਹੁਦਾ ਮਿਲਿਆ, ਡੀਐਸਪੀ ਸਾਹਿਬ ਬਣੇ ਨੇ, ਬਹੁਤ ਵਧੀਆ ਸੇਵਾਵਾਂ ਦੇਣਗੇ। ਜਿਹੜੇ ਕ੍ਰਾਈਮ ਰਾਜਪੁਰੇ 'ਚ ਵੱਧ ਰਿਹਾ, ਮੈਨੂੰ ਲੱਗਦਾ ਉਹਦੇ ਉੱਤੇ ਬਹੁਤ ਠੱਲ ਪਏਗੀ।
ਪਹਿਲਾਂ ਤਾਂ ਜੀ ਸਾਡੇ ਵਾਲਮੀਕੀ ਸਮਾਜ ਵੱਲੋਂ, ਸਫਾਈ ਕਰਮਚਾਰੀਆਂ ਵੱਲੋਂ ਬੜਾ ਹੀ ਮੁਬਾਰਕਬਾਦ ਦਿੰਦੇ ਹਾਂ ਅਸੀਂ ਜਿਹੜੇ ਨੇਕ ਇਮਾਨਦਾਰ ਅਫਸਰ ਹੈ ਬਿਕਰਮਜੀਤ ਬਰਾੜ ਤੇ ਰਾਜਪੁਰੇ ਦੀ। ਅਸੀਂ ਇੱਕ ਵਾਰ ਮੈਂ ਤਾਂ ਇਹ ਕਹਾਂਗਾ ਕਿ ਖੁਸ਼ ਨਸੀਬੀ ਹੈ ਕਿ ਇਹੋ ਜਿਹੇ ਅਫਸਰ ਇਮਾਨਦਾਰ ਦੁਬਾਰੇ ਆ ਰਹੇ ਹੈ ਤੇ ਸਾਨੂੰ ਪੂਰਨ ਉਮੀਦ ਹੈ ਉਹਨਾਂ ਤੋਂ, ਜਿਹੜੀ ਇਹ ਚੋਰੀਆਂ ਦੀਆਂ ਵਾਰਦਾਤਾਂ, ਲੁੱਟ ਖੋਹ ਦੀ ਵਾਰਦਾਤਾਂ ਹੋ ਰਹੀਆਂ, ਇਹਨਾਂ ਨੂੰ ਬੜੀ ਛੇਤੀ ਉਹ ਠੱਲ ਪਾਏਂਗੇ।
ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਵਿਕਰਮ ਸਿੰਘ ਜੀ ਬਰਾੜ ਸਾਹਿਬ, ਜਿਹੜੇ ਬਤੌਰ ਪਹਿਲਾਂ ਐਸ ਐਚ ਓ ਆਪਣੀਆਂ ਸੇਵਾਵਾਂ ਰਾਜਪੁਰੇ ਦੇ ਚੁੱਕੇ ਨੇ, ਉਹ ਅੱਜ ਬਤੌਰ ਡੀ ਐਸ ਪੀ ਰਾਜਪੁਰਾ ਫੇਰ ਆ ਰਹੇ ਨੇ। ਰਾਜਪੁਰਾ ਨੂੰ ਵੈਸੇ ਵੀ ਮੌਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਐਸੇ ਅਫਸਰ ਦੀ ਲੋੜ ਸੀ। ਲਾਅ ਐਂਡ ਆਰਡਰ, ਹੁਣ ਉਮੀਦ ਰਾਜਪੁਰਾ ਦੇ ਲੋਕਾਂ ਨੂੰ ਜਗੀ ਹੈ ਕਿ ਲਾਅ ਐਂਡ ਆਰਡਰ ਜਿਹੜਾ ਹੈ ਸਾਡਾ ਦਰੁਸਤ ਹੋਏਗਾ।
ਸੋ ਤੁਸੀਂ ਸੁਣਿਆ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਕਿੰਨੀ ਖੁਸ਼ੀ ਦਾ ਮਾਹੌਲ ਹੈ ਕਿ ਸਾਡੇ ਡੀਐਸਪੀ ਸਾਹਿਬ ਬਰਾੜ ਸਾਹਿਬ ਜੋ ਕਿ ਰਾਜਪੁਰਾ ਆ ਰਹੇ ਹਨ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਲਗਾਤਾਰ ਖਬਰਾਂ ਦੇ ਵਿੱਚ ਸੁਣ ਰਹੇ ਸੀਗੇ ਕਿ ਲਗਾਤਾਰ ਚੋਰ, ਚੋਰੀ, ਡਕੈਤੀ, ਛੀਨਾ ਝਪਟੀ, ਸਭ ਕੁਝ ਜਿਹੜਾ ਹੈ ਗੈਰ ਕਾਨੂੰਨੀ ਨਸ਼ੇ ਵਗੈਰਾ ਕਿੰਨਾ ਵੱਧ ਚੁੱਕਿਆ ਸੀ ਕੰਮ ਰਾਜਪੁਰਾ ਸ਼ਹਿਰ ਦੇ ਵਿੱਚ। ਹੁਣ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਉਮੀਦ ਜ਼ਰੂਰ ਹੈ ਕਿ ਜਦ ਬਿਕਰਮਜੀਤ ਸਿੰਘ ਬਰਾੜ ਆਪਣਾ ਅਹੁਦਾ ਉਰੇ ਆਪਣਾ ਡੀਐਸਪੀ ਦੀ ਕੁਰਸੀ ਜਦ ਰਾਜਪੁਰੇ ਦੀ ਸਾਂਭ ਲੈਣਗੇ ਤਾਂ ਇਹ ਚੀਜ਼ਾਂ ਤੋਂ ਘੱਟ ਤੋਂ ਘੱਟ ਲੋਕਾਂ ਨੂੰ ਨਿਜਾਤ ਮਿਲੇਗੀ, ਲੋਕ ਆਪਣੇ ਘਰ ਦੇ ਬਾਹਰ ਆਜ਼ਾਦੀ ਦੇ ਨਾਲ ਘੁੰਮ ਸਕਣਗੇ, ਕਿਉਂਕਿ ਲੋਕਾਂ ਦੀ ਆਜ਼ਾਦੀ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ ਪਿਛਲੇ ਦਿਨਾਂ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ। ਤੇ ਹੁਣ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਉਸ ਗੈਲੰਟਰੀ ਅਵਾਰਡ ਦੇ ਬਾਰੇ। ਇਹ ਗੈਲੰਟਰੀ ਅਵਾਰਡ ਆਖਿਰ ਹੁੰਦਾ ਕੀ ਹੈ, ਤੁਹਾਨੂੰ ਦਿਖਾਉਂਦੇ ਹਾਂ ਗੈਲੰਟਰੀ ਅਵਾਰਡ ਕੀ ਚੀਜ਼ ਹੈ ਤੇ ਗੱਲ ਕਰਵਾਵਾਂਗੇ ਰਾਜਪੁਰਾ ਸਦਰ ਥਾਣੇ ਦੇ ਐਸਐਚਓ ਕਿਰਪਾਲ ਸਿੰਘ ਮੋਹੀ ਜੀ ਨਾਲ, ਜੋ ਕਿ ਬਰਾੜ ਸਾਹਿਬ ਬਿਕਰਮਜੀਤ ਸਿੰਘ ਬਰਾੜ ਜੀ ਦੀ ਟੀਮ ਦਾ ਇੱਕ ਅਹਿਮ ਹਿੱਸਾ ਰਹੇ ਹੈ। ਸੋ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਗੈਲੰਟਰੀ ਅਵਾਰਡ ਹੁੰਦਾ ਕੀ ਹੈ, ਕਿਰਪਾਲ ਸਿੰਘ ਜੀ ਤੋਂ ਪੁੱਛਾਂਗੇ। ਉਹਨਾਂ ਨੂੰ ਵੀ ਜਿਹੜਾ ਹੈ ਉਹਨਾਂ ਦੇ ਨਾਲ ਜਿਹੜਾ ਹੈ ਬਰਾੜ ਸਾਹਿਬ ਦੇ ਨਾਲ ਗੈਲੰਟਰੀ ਅਵਾਰਡ ਨਾਲ ਨਵਾਜਿਆ ਗਿਆ ਸੀਗਾ। ਆਖਿਰ ਗੈਲੰਟਰੀ ਅਵਾਰਡ ਹੈ ਕਿਆ, ਪੂਰੀ ਗੱਲ ਸੁਣਾਵਾਂਗੇ ਕਿ ਆਖਿਰ ਚੌਵੀ ਘੰਟੇ ਕਿਰਪਾਲ ਸਿੰਘ ਜੀ ਬਰਾੜ ਸਾਹਿਬ ਦੇ ਨਾਲ ਰਹੇ ਹੈ, ਜਦ ਵਿੱਕੀ ਗੌਂਡਰ ਜੋ ਕਿ ਗੈਂਗਸਟਰ ਹੈਗੇ ਸੀਗੇ, ਉਹਨਾਂ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ ਸੀ, ਉਸ ਟੀਮ ਦੇ ਮੇਨ ਮੈਂਬਰ ਰਹੇ ਸੀਗੇ। ਕਿਹੜੇ ਕਿਹੜੇ ਹੋਰ ਮੈਂਬਰ ਰਾਜਪੁਰੇ ਦੇ ਰਹੇ ਹੈ, ਆਓ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਰਾਜਪੁਰਾ ਸਦਰ ਥਾਣੇ ਦੇ ਵਿੱਚ ਤੇ ਗੱਲ ਕਰਾਉਂਦੇ ਹਾਂ ਕਿਰਪਾਲ ਸਿੰਘ ਮੋਹੀ, ਜੋ ਕਿ ਇਸ ਟਾਈਮ ਮੌਜੂਦਾ ਐਸਐਚਓ ਹੈਗੇ ਸਦਰ ਦੇ। ਸੋ ਲਗਾਤਾਰ ਤੁਹਾਨੂੰ ਬਿਕਰਮਜੀਤ ਸਿੰਘ ਬਰਾੜ, ਜੋ ਕਿ ਜੀਰਕਪੁਰ ਤੋਂ ਬਦਲ ਕੇ ਡੀਐਸਪੀ ਰਾਜਪੁਰਾ ਲਾਏ ਗਏ ਹੈ, ਉਹਨਾਂ ਦੀ ਲਗਾਤਾਰ ਸਟੋਰੀ ਤੁਹਾਨੂੰ ਦਿਖਾ ਰਹੇ ਹਾਂ। ਤੇ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਬਰਾੜ ਸਾਹਿਬ ਨੂੰ ਚਾਰ ਗੈਲੰਟਰੀ ਅਵਾਰਡ ਜਿਹੜੇ ਦਿੱਤੇ ਗਏ ਹੈ, ਉਹ ਗੈਲੰਟਰੀ ਅਵਾਰਡ ਕਿਹਾ ਕਿਸ ਨੂੰ ਜਾਂਦਾ। ਸੋ ਇਹ ਤੁਸੀਂ ਦੇਖ ਪਾ ਰਹੇ ਹੋ, ਇਹ ਹੈਗੇ ਗੈਲੰਟਰੀ ਅਵਾਰਡ। ਅਸੀਂ ਖੜੇ ਹਾਂ ਰਾਜਪੁਰਾ ਦੇ ਸਦਰ ਥਾਣੇ ਦੇ ਵਿੱਚ, ਜਿੱਥੇ ਕਿ ਸਰਦਾਰ ਕਿਰਪਾਲ ਸਿੰਘ ਮੋਹੀ ਜਿਹੜੇ ਐਸਐਚਓ ਹੈ, ਉਹਨਾਂ ਨੂੰ ਵੀ ਜਿਹੜਾ ਹੈ ਛੱਬੀ ਇੱਕ ਦੋ ਹਜ਼ਾਰ ਵੀਹ ਨੂੰ ਰਾਸ਼ਟਰਪਤੀ ਜੀ ਤੋਂ ਗੈਲੰਟਰੀ ਅਵਾਰਡ ਮਿਲਿਆ ਸੀਗਾ। ਇਹ ਹੁੰਦਾ ਹੈ ਗੈਲੰਟਰੀ ਅਵਾਰਡ, ਜੋ ਕਿ ਬਰਾੜ ਸਾਹਿਬ ਨੂੰ ਚਾਰ ਗੈਲੰਟਰੀ ਅਵਾਰਡ ਜਿਹੜੇ ਹੈ ਉਹ ਮਿਲ ਚੁੱਕੇ ਹੈ। ਸੋ ਐਸਐਚਓ ਕਿਰਪਾਲ ਸਿੰਘ ਸਰਦਾਰ ਬਿਕਰਮਜੀਤ ਸਿੰਘ ਬਰਾੜ ਦੇ ਟੀਮ ਦੇ ਇੱਕ ਅਹਿਮ ਮੈਂਬਰ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਆਏ ਹਾਂ। ਸਰ, ਮੈਂ ਤੁਹਾਡਾ ਸਵਾਗਤ ਕਰਦਾ ਜੀ, ਤੁਸੀਂ ਅਹਿਮ ਮੈਂਬਰ ਰਹੇ ਹੋ ਬਿਕਰਮਜੀਤ ਸਿੰਘ ਬਰਾੜ ਦੇ ਟੀਮ ਦੇ। ਆਪਣਾ ਉਹ ਜੋ ਡੀਐਸਪੀ ਹੈ ਰਾਜਪੁਰਾ ਨਵਨਿਯੁਕਤ ਹੋਏ ਆ, ਨਵੇਂ ਲੱਗੇ ਹੈ, ਤੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
Thank you. ਪਹਿਲਾਂ ਤਾਂ ਸੰਦੀਪ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਕੋਲ ਆਏ ਹੋ। ਅਤੇ ਗਲੈਂਟਰੀ ਅਵਾਰਡ ਜਿਹੜਾ ਸਾਡਾ ਇਹ ਬਹਾਦਰੀ ਪੁਰਸਕਾਰ ਹੈ ਸਾਡੇ ਪੁਲਿਸ ਮਹਿਕਮੇ ਦੇ ਵਿੱਚ, ਇਹ ਮਤਲਬ ਸਾਡੇ ਮਹਿਕਮੇ 'ਚ ਸਭ ਤੋਂ ਵੱਡਾ ਅਵਾਰਡ ਹੀ ਗਲੈਂਟਰੀ ਅਵਾਰਡ ਹੈ। ਇਸ ਤੋਂ ਉੱਪਰ ਕੋਈ ਅਵਾਰਡ ਨਹੀਂ ਹੈ ਪੁਲਿਸ ਮਹਿਕਮੇ ਦੇ ਵਿੱਚ। ਸਾਡੇ ਮਤਲਬ ਜਾਂ ਇੰਜਰਡ ਹੋ ਜੇ ਬੰਦਾ, ਮਤਲਬ ਸ਼ਹੀਦ ਹੋ ਜੇ, ਉਹਦੇ ਲਈ ਵੀ ਗਲੈਂਟਰੀ ਹੀ ਅਵਾਰਡ ਹੈ ਮਹਿਕਮੇ ਦੇ ਵਿੱਚ, ਗਲੈਂਟਰੀ ਹੀ ਦਿੰਦੇ ਆ। ਜਿੱਦਾਂ ਮੇਰਾ ਹੈਗਾ ਪੀ ਐਮ ਜੀ, ਇੱਕ ਹੁੰਦਾ ਪੀ ਪੀ ਐਮ ਜੀ, ਜਿਹੜਾ ਸ਼ਹੀਦ ਹੁੰਦਾ ਉਹਨੂੰ ਪੀ ਪੀ ਐਮ ਜੀ ਮਿਲਦਾ ਅਤੇ ਸਾਨੂੰ ਇਹ ਹੈਗਾ ਪੀ ਐਮ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਜਦ ਤੁਹਾਨੂੰ ਇਹ ਗੈਲੰਟਰੀ ਅਵਾਰਡ ਵਿੱਕੀ ਗੌਂਡਰ ਦਾ ਜਦ ਐਨਕਾਊਂਟਰ ਹੋਇਆ, ਉਸ ਤੋਂ ਬਾਅਦ ਜਦ ਇਹ ਤੁਹਾਨੂੰ ਗੈਲੰਟਰੀ ਅਵਾਰਡ ਮਿਲਿਆ, ਤੁਸੀਂ ਜਦ ਗਏ ਹੋ ਗੈਲੰਟਰੀ ਅਵਾਰਡ ਲੈਣ ਵਾਸਤੇ, ਬਰਾੜ ਸਾਹਿਬ ਵੀ ਤੁਹਾਡੇ ਨਾਲ ਸੀ?
ਹਾਂਜੀ, ਨਾਲ ਸੀਗੇ। ਸਾਨੂੰ ਬੜਾ ਮਤਲਬ ਇੱਕ ਸਾਡੇ ਲਈ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਗਲੈਂਟਰੀ ਅਵਾਰਡ ਮਿਲਣਾ ਕੋਈ ਹਰ ਇੱਕ ਨੂੰ ਨਹੀਂ ਮਿਲਦਾ। ਮਤਲਬ ਇੱਕ ਇਸ ਤੋਂ ਵੱਡੀ ਖੁਸ਼ੀ ਹੋਰ ਕੋਈ ਨਹੀਂ ਮੇਰੇ ਲਈ ਸੀ ਉਸ ਜਿਸ ਦਿਨ ਮੈਨੂੰ ਗਲੈਂਟਰੀ ਮਿਲਿਆ ਸੀ। ਅਤੇ ਦੂਜੀ ਮੈਨੂੰ ਖੁਸ਼ੀ ਇਹ ਸੀ ਕਿ ਵੀ ਅਸੀਂ ਕੁਝ ਪੰਜਾਬ ਲਈ ਕੀਤਾ।
ਜੀ।
ਜਿਹੜਾ ਕੋਈ ਪੰਜਾਬ ਲਈ ਕਰਦਾ, ਪੁਲਿਸ ਲਈ ਕੁਝ ਕਰਦਾ, ਉਹਨੂੰ ਹੀ ਗਲੈਂਟਰੀ ਮਿਲਦਾ, ਇੱਦਾਂ ਗਲੈਂਟਰੀ ਨਹੀਂ ਮਿਲਦਾ। ਇਹ ਗਲੈਂਟਰੀ ਅਵਾਰਡ ਲੈਣਾ ਇੱਕ ਬਹੁਤ ਵੱਡੀ ਗੱਲ ਹੈ ਮੇਰੇ ਲਈ।
ਇਹ ਤੁਸੀਂ ਤਾਂ ਮੈਂਬਰ ਸੀਗੇ ਟੀਮ ਦੇ, ਜੋ ਸਾਨੂੰ ਪਤਾ ਲੱਗਿਆ, ਸਾਡੇ ਸੂਤਰ ਦੱਸ ਰਹੇ ਕਿ ਬਰਾੜ ਸਾਹਿਬ ਦੀ ਟੀਮ ਦੇ ਹੋਰ ਵੀ ਜਿਹੜੇ ਹੈ ਰਾਜਪੁਰੇ ਪੁਲਿਸ ਮਹਿਕਮੇ ਦੇ ਵਿੱਚ ਆ, ਉਹ ਟੀਮ ਦੇ ਵਿੱਚ ਮੈਂਬਰ ਸੀਗੇ। ਉਹ ਕੌਣ ਕੌਣ ਮੈਂਬਰ ਸੀਗੇ ਜੀ?
ਮੈਂਬਰ ਇੱਦਾਂ ਸੰਦੀਪ ਜੀ, ਇੱਕ ਜਦੋਂ ਬਰਾੜ ਸਾਹਿਬ ਪਹਿਲਾਂ ਦੋ ਹਜ਼ਾਰ ਨੌ ਦੇ ਵਿੱਚ ਇੱਥੇ ਰਾਜਪੁਰੇ ਲੱਗੇ ਆ, ਇਹਨਾਂ ਨੇ ਇੱਕ ਟੀਮਾਂ ਬਣਾਈਆਂ ਸੀਗੀਆਂ। ਉਹ ਟੀਮਾਂ ਮਤਲਬ ਇੱਕ ਗੈਂਗਸਟਰ, ਚੋਰ ਚਪੱਕਿਆਂ ਲਈ ਇੱਕ ਟੀਮਾਂ ਬਣਾਈਆਂ ਸੀ ਅੱਡ। ਉਹ ਬਹੁਤ ਛੋਟੀ ਟੀਮਾਂ ਸੀ ਉਦੋਂ, ਬੜਾ ਕੰਮ ਕੀਤਾ ਰਾਜਪੁਰੇ 'ਚ। ਉਦੋਂ ਟੀਮਾਂ ਕਰਦੀ ਮਤਲਬ ਕੰਮ ਕਰਦੀਆਂ, ਉਹੀ ਟੀਮਾਂ ਅੱਜ ਨਾਲ ਨੇ ਜਿਹੜੀਆਂ ਅੱਜ ਉਹ ਟੀਮਾਂ ਬਹੁਤ ਵੱਡੀਆਂ ਟੀਮਾਂ ਬਣ ਚੁੱਕੀਆਂ ਨੇ, ਜਿਨ੍ਹਾਂ ਨੇ ਆਲ ਇੰਡੀਆ 'ਚ ਕੰਮ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਸਿਰਫ ਉਹਦੇ ਵਿੱਚ ਜ਼ਿਆਦਾਤਰ ਪੰਜ ਤੋਂ ਛੇ ਜਿਹੜੇ ਆਪਣੇ ਟੀਮ ਮੈਂਬਰ ਨੇ ਉਹ ਰਾਜਪੁਰੇ ਤੋਂ ਹੀ ਨੇ। ਉਹਦੇ ਵਿੱਚ ਮੈਂ ਵੀ ਹੈਗਾ ਆ ਅਤੇ ਬਾਕੀ ਪੰਜ ਛੇ ਮੁਲਾਜ਼ਮ ਹੋਰ ਨੇ ਜਿਹੜੇ ਰਾਜਪੁਰੇ ਤੋਂ ਉਦੋਂ ਦੋ ਹਜ਼ਾਰ ਨੌ ਦੀਆਂ ਟੀਮਾਂ ਬਣਾਈਆਂ, ਜਿਹੜੀਆਂ ਅੱਜ ਤੱਕ ਬਰਾੜ ਸਾਹਿਬ ਦੇ ਨਾਲ ਹੀ ਕੰਮ ਕਰ ਰਹੀਆਂ ਨੇ।
ਠੀਕ ਹੈ ਜੀ। ਜਦ ਜਦ ਤੁਸੀਂ ਬਰਾੜ ਸਾਹਿਬ ਦੇ ਨਾਲ ਕੰਮ ਕੀਤਾ ਉਸ ਟਾਈਮ ਬਤੌਰ ਤੁਹਾਡਾ ਅਹੁਦਾ ਕੀ ਸੀਗਾ ਤੇ ਅੱਜ ਤੁਸੀਂ ਰਾਜਪੁਰਾ ਸਦਰ ਥਾਣੇ 'ਚ ਐਸ ਐਚ ਓ?
ਮੈਂ ਬਰਾੜ ਸਾਹਿਬ ਦੀ ਟੀਮ 'ਚ ਆਇਆ ਸੀ, ਮੈਂ ਬਤੌਰ ਹੌਲਦਾਰ ਸੀਗਾ।
ਹਾਂਜੀ।
ਮੈਨੂੰ ਮਤਲਬ ਜਿਹੜੀ ਸੀਟ 'ਤੇ ਅੱਜ ਮੈਂ ਬੈਠਾ, ਇਹ ਸੀਟ 'ਤੇ ਦੋ ਹਜ਼ਾਰ ਨੌ ਅਤੇ ਦੋ ਹਜ਼ਾਰ ਦਸ ਦੇ ਵਿੱਚ ਮੇਰੇ ਬੌਸ ਬਿਕਰਮਜੀਤ ਬਰਾੜ ਜੀ ਉਹ ਵੀ ਬਹਿ ਕੇ ਗਏ ਆ। ਇਸ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਅਤੇ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਹੈ? ਇੱਕ ਮਤਲਬ ਜਿਹਨੇ ਆਪਣੀ ਟੀਮ ਦੇ ਵਿੱਚ ਕੰਮ ਕਰਕੇ ਅਸੀਂ ਦੇਸ਼ ਲਈ, ਪੰਜਾਬ ਲਈ ਕੰਮ ਕੀਤਾ, ਤਾਂ ਅਸੀਂ ਅੱਜ ਸੀਟ 'ਤੇ ਬੈਠੇ ਹਾਂ।
ਥੋੜ੍ਹੀ ਥੋੜ੍ਹੀ ਨੇਚਰ ਬਾਰੇ ਤੁਸੀਂ, ਤੁਹਾਡੇ ਤੋਂ ਜ਼ਿਆਦਾ ਕੋਈ ਨਹੀਂ ਦੱਸ ਸਕਦਾ ਕਿਉਂਕਿ ਤੁਸੀਂ ਚੌਵੀ ਚੌਵੀ ਘੰਟੇ ਬਰਾੜ ਸਾਹਿਬ ਨਾਲ ਰਹੇ ਹੋ। ਕਿਹੋ ਜਿਹੀ ਨੇਚਰ ਹੈਗੀ ਉਹਨਾਂ ਦੀ, ਕਿਸ ਤਰ੍ਹਾਂ ਦੀ?
ਉਹਨਾਂ ਦੀ ਨੇਚਰ ਜੀ ਬਹੁਤ ਹੀ ਜੋ ਪੰਜਾਬ ਪੁਲਿਸ ਦੇ ਵਿੱਚ ਪੁਲਿਸ ਦੀ ਹੋਣੀ ਚਾਹੀਦੀ ਨੇ ਉਹ ਤੋਂ ਕਿਤੋਂ ਜ਼ਿਆਦਾ ਹਟਕੇ ਨੇਚਰ ਉਹਨਾਂ ਦੀ, ਵਧੀਆ ਨੇਚਰ ਆ। ਉਹ ਇੱਕ ਸਭ ਤੋਂ ਵੱਡੀ ਨੇਚਰ ਉਹਨਾਂ ਦੀ ਇਹ ਹੈ ਵੀ ਗਰੀਬ ਬੰਦੇ ਦੀ ਦਿਲੋਂ ਮਦਦ ਕਰਦੇ ਆ।
ਹਾਂਜੀ ਹਾਂਜੀ।
ਜਦੋਂ ਹੁਣ ਕਰੋਨਾ ਦੇ ਵਿੱਚ, ਜਦੋਂ ਕਰੋਨਾ ਦਾ ਕਹਿਰ ਆਇਆ ਸੀ, ਉਦੋਂ ਬਰਾੜ ਸਾਹਿਬ ਨੇ ਸੌ ਪਰਿਵਾਰ ਸੀ ਜਿਹੜੇ ਝੁੰਗੀ ਰੋਟੀ ਤੋਂ ਮੁਹਤਾਜ, ਉਹ ਸੌ ਪਰਿਵਾਰ ਗੋਦ ਲੈ ਲਿਆ ਸੀ ਸੋਹਾਣੇ ਦੇ ਵਿੱਚ।
ਹਾਂਜੀ ਹਾਂਜੀ।
ਉਹਨਾਂ ਨੂੰ ਸਵੇਰੇ, ਸ਼ਾਮ, ਦੁਪਹਿਰ ਰੋਟੀ, ਦਵਾਈਆਂ ਵਗੈਰਾ ਸਾਰਾ ਬਰਾੜ ਸਾਹਿਬ ਆਪ ਖੁਦ ਜਾ ਕੇ ਉੱਥੇ ਜਾ ਕੇ ਉਹਨਾਂ ਦੇ ਨਾਲ ਮਤਲਬ ਵਿਚਰ ਕੇ ਬੈਠਦੇ ਸੀ ਅਤੇ ਉਹਨਾਂ ਦਾ ਸਾਰਿਆਂ ਦਾ ਹਾਲ ਚਾਲ ਪੁੱਛਦੇ ਸੀ। ਇਸ ਤੋਂ ਵਧੀਆ ਹੋਰ ਮਤਲਬ ਦੂਜੀ ਗੱਲ ਇਹ ਹੈ ਵੀ ਇੱਕ ਜਿਹੜਾ ਮਤਲਬ ਕ੍ਰਿਮੀਨਲ ਬੰਦਾ ਉਹਦੇ ਉਹਦੇ ਲਈ ਨਾਂ ਹੀ ਬਹੁਤ ਹੈ, ਉਹਦੇ ਲਈ ਬਰਾੜ ਸਾਹਿਬ ਦਾ ਨਾਂ ਹੀ ਬਹੁਤ ਹੈ।
ਹਾਂਜੀ ਹਾਂਜੀ। ਮਤਲਬ ਜਿਵੇਂ ਸਾਨੂੰ ਲੋਕ ਬਾਈਟ ਦੇ ਰਹੇ ਆ ਬਾਜ਼ਾਰਾਂ ਦੇ ਵਿੱਚ, ਜਿਵੇਂ ਲੋਕ ਇਸ ਤਰ੍ਹਾਂ ਕਹਿ ਰਹੇ ਕਿ ਇਸ ਤਰ੍ਹਾਂ ਚਾਅ ਚੜ੍ਹਿਆ ਲੋਕਾਂ ਨੂੰ ਡੀ ਐਸ ਪੀ ਸਾਹਿਬ ਦਾ ਰਾਜਪੁਰੇ ਆ ਰਹੇ, ਜਿਸ ਤਰ੍ਹਾਂ ਕੋਈ ਉਹਨਾਂ ਦੇ ਵੋਟਾਂ ਦੇ ਨਾਲ ਕੋਈ ਐਮ ਐਲ ਏ ਬਣ ਜਾਂਦਾ ਮੌਜੂਦਾ ਅਤੇ ਖੁਸ਼ ਹੁੰਦੇ ਆ ਲੋਕ, ਉਸ ਤਰ੍ਹਾਂ ਬਰਾੜ ਸਾਹਿਬ ਦਾ ਕਹਿੰਦੇ ਵੀ ਜਿਸ ਟਾਈਮ ਬਰਾੜ ਸਾਹਿਬ ਸ਼ਹਿਰ ਦੇ ਵਿੱਚ ਆਉਂਦੇ ਆ, ਲੁੱਟਾਂ ਖੋਹਾਂ ਜਿਹੜੀਆਂ ਹੈਗੀਆਂ ਉਹ ਬੰਦ ਹੋ ਜਾਂਦੀਆਂ ਅਤੇ ਚੋਰ ਆਪਣੇ ਆਪ ਸ਼ਹਿਰ ਛੱਡ ਕੇ ਭੱਜ ਜਾਂਦੇ ਆ। ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੋ ਦਿਨ ਰਾਤ ਮਿਹਨਤ ਕਰਦੇ ਆ, ਉਹਨਾਂ ਦੀ ਟੀਮਾਂ ਦਿਨ ਰਾਤ ਮਿਹਨਤ ਕਰਦੀਆਂ ਨੇ, ਉਹਨਾਂ ਨੂੰ ਇਹਦੇ ਵਿੱਚ ਸਫਲਤਾ ਮਿਲਦੀ ਹੈ। ਹੁਣ ਇੱਥੇ ਰਾਜਪੁਰੇ ਆਉਣਗੇ, ਦਿਨ ਰਾਤ ਮਿਹਨਤ ਕਰਨਗੇ ਤੁਹਾਨੂੰ ਦੇਖਣ। ਦੂਜੀ ਗੱਲ ਜਿਹੜਾ ਰਾਜਪੁਰੇ ਤੁਸੀਂ ਕਹਿ ਰਹੇ ਹੋ ਖੁਸ਼ੀ ਦਾ ਮਾਹੌਲ ਹੈ, ਉਹ ਇਹ ਹੈ ਵੀ ਉਹ ਇੱਥੇ ਲੋਕਾਂ 'ਚ ਵਿਚਰੇ ਹੋਏ ਆ। ਇੱਥੇ ਦੋ ਹਜ਼ਾਰ ਨੌ, ਦੋ ਹਜ਼ਾਰ ਦਸ ਜਦੋਂ ਕਿ ਸਬ ਇੰਸਪੈਕਟਰ ਰੈਂਕ ਦੇ ਸੀਗੇ, ਇੱਥੇ ਐਸ ਐਚ ਓ ਰਹੇ ਨੇ। ਲੋਕਾਂ ਨੂੰ ਉਹਨਾਂ ਨੇ ਸੁਭਾਅ ਬਾਰੇ ਪਤਾ ਹੈ, ਲੋਕ ਉਹਨਾਂ ਦੇ ਸੁਭਾਅ ਨੂੰ ਜਾਣਦੇ ਆ ਵੀ ਉਹ ਬਹੁਤ ਚੰਗੇ ਅਫਸਰ ਹੈ, ਇਸ ਕਰਕੇ ਲੋਕ ਖੁਸ਼ੀ ਦਾ ਮਾਹੌਲ ਹੈ।
ਉਹਨਾਂ ਦੇ ਸੁਭਾਅ ਬਾਰੇ ਤਾਂ ਚੋਰ, ਜਿਹੜੇ ਚੋਰ ਹੈਗੇ, ਡਕੈਤ ਹੈਗੇ, ਉਹ ਵੀ ਚੰਗੀ ਤਰ੍ਹਾਂ ਜਾਣਦੇ ਆ। ਭੱਜ ਗਏ ਹੋਣੇ ਚੋਰ ਚੂਰ ਤਾਂ ਉਰ ਤੋਂ, ਕਿਉਂਕਿ ਰਾਜਪੁਰੇ ਦਾ ਰਾਜਪੁਰੇ ਦਾ ਮਾਹੌਲ ਬਹੁਤ ਖਰਾਬ ਸੀਗਾ ਪਿਛਲੇ ਦਿਨਾਂ ਦੇ ਵਿੱਚ।
ਉਹਨਾਂ ਨੂੰ ਤਾਂ ਨਾਂ ਹੀ ਬਹੁਤ ਹੈ। ਰਾਜਪੁਰੇ ਦਾ ਦੇਖੋ ਜੀ ਮਾਹੌਲ ਤਾਂ ਚਲੋ ਵਧੀਆ ਆ, ਹੁਣ ਵੀ ਵਧੀਆ, ਅੱਗੇ ਵਧੀਆ ਰਹੂਗਾ। ਦੂਜੀ ਗੱਲ ਇਹ ਹੈ ਵੀ ਜਿਹੜਾ ਚੋਰ ਹੈ ਚਪੱਕਾ, ਉਹਦੇ ਲਈ ਬਰਾੜ ਸਾਹਿਬ ਦਾ ਨਾਂ ਹੀ ਬਹੁਤ ਹੈ, ਇਸ ਤੋਂ ਵੱਧ ਮੈਂ ਕੁਝ ਨਹੀਂ ਕਹੂੰਗਾ।
ਤੁਹਾਡੇ ਵੀ ਚਿਹਰੇ 'ਤੇ ਖੁਸ਼ੀ ਬੜੀ ਝਲਕ ਰਹੀ ਹੈ ਕਿ ਬਰਾੜ ਸਾਹਿਬ ਦੇ ਨਾਲ ਕੰਮ ਕਰਕੇ ਅੱਜ ਤੁਸੀਂ ਉੱਥੇ ਬੈਠੇ ਹੋ ਸੀਟ 'ਤੇ ਜਿੱਥੇ ਬਰਾੜ ਸਾਹਿਬ ਕਦੀ ਬੈਠਦੇ ਹੁੰਦੇ ਐਸ ਐਚ ਓ ਸੀਗੇ।
ਤੇ ਤੁਹਾਡੇ ਬੌਸ ਰਾਜਪੁਰੇ ਦੇ ਡੀਐਸਪੀ ਬਣ ਕੇ ਉਰੇ ਆ ਰਹੇ ਹੈ ਤੇ ਕਾਫੀ ਚਾਅ ਚੜਿਆ ਹੋਇਆ, ਕਾਫੀ ਖੁਸ਼ੀ ਦਾ ਮਾਹੌਲ ਹੈ, ਕਾਫੀ ਖੁਸ਼ ਲੱਗ ਰਿਹਾ।
ਮੈਂ ਖੁਸ਼ੀ ਜ਼ਾਹਰ ਨਹੀਂ ਕਰ ਸਕਦਾ, ਮੇਰੇ ਤਾਂ ਇੰਨਾ ਖੁਸ਼ੀ ਹੈ ਮੈਨੂੰ, ਇਸ ਤੋਂ ਵੱਡੀ ਖੁਸ਼ੀ ਤੁਸੀਂ ਆਪ ਜਾਣਦੇ ਹੋ ਮੇਰੇ ਲਈ ਕੀ ਹੋ ਸਕਦੀ ਹੈ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਜੀ, Thank you.
ਸੋ ਇਹ ਸੀਗੇ ਸਦਰ ਥਾਣਾ ਦੇ ਐਸਐਚਓ ਕਿਰਪਾਲ ਸਿੰਘ ਮੋਹੀ, ਜਿਨ੍ਹਾਂ ਨਾਲ ਆਪਾਂ ਗੱਲ ਕਰ ਰਹੇ ਸੀ। ਲਗਾਤਾਰ ਬਰਾੜ ਸਾਹਿਬ ਦੀ ਸਟੋਰੀ ਤੇ ਲਗਾਤਾਰ ਜਾਰੀ ਹੈ News89 Punjab, ਤੁਸੀਂ ਬਣੇ ਰਹੋ News89 Punjab ਦੇ ਨਾਲ। ਸਰਦਾਰ ਕਿਰਪਾਲ ਸਿੰਘ ਮੋਹੀ ਜੋ ਐਸਐਚਓ ਸਦਰ, ਉਹਨਾਂ ਨੇ ਬਿਕਰਮਜੀਤ ਸਿੰਘ ਬਰਾੜ ਜੀ ਨੂੰ ਆਪਣਾ ਬੌਸ, ਆਪਣਾ ਸਭ ਕੁਝ ਸਮਝਦੇ ਆ, ਉਹਨਾਂ ਬਾਰੇ ਕੀ ਜਾਣਕਾਰੀ ਦਿੱਤੀ ਹੈ ਤੇ ਗਲੈਂਟਰੀ ਅਵਾਰਡ ਬਾਰੇ ਜਾਣਕਾਰੀ ਦਿੱਤੀ ਹੈ। ਸੋ ਹੁਣ ਜਦ ਬਿਕਰਮਜੀਤ ਸਿੰਘ ਬਰਾੜ ਰਾਜਪੁਰੇ ਦੇ ਵਿੱਚ ਬਤੌਰ ਡੀਐਸਪੀ ਦਾ ਅਹੁਦਾ ਸਾਂਭਣਗੇ, ਉਹ ਕਿੱਥੇ ਕਿੱਥੇ ਉਹਨਾਂ ਦਾ ਆਫਿਸ? ਆਓ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਆ ਰਾਜਪੁਰਾ ਦੇ ਡੀਐਸਪੀ ਆਫਿਸ ਦੇ ਵਿੱਚ, ਕੀ ਕੁਝ ਤਿਆਰੀਆਂ ਚੱਲ ਰਹੀਆਂ ਉੱਥੇ, ਆਓ ਤੁਹਾਨੂੰ ਦਿਖਾਉਂਦੇ ਹਾਂ। ਸੋ ਤੁਹਾਨੂੰ ਲਗਾਤਾਰ ਸਟੋਰੀ ਦਿਖਾ ਰਹੇ ਹਾਂ ਕਿ ਸਰਦਾਰ ਬਿਕਰਮਜੀਤ ਸਿੰਘ ਬਰਾੜ ਜਿਹੜੇ ਹੈ ਨਵੇਂ ਡੀਐਸਪੀ ਰਾਜਪੁਰਾ ਦੇ ਲੱਗ ਰਹੇ ਹੈ। ਸੋ ਤੁਹਾਨੂੰ ਪਹਿਲਾਂ ਉਹਨਾਂ ਦਾ ਥਾਣਾ ਦਿਖਾਇਆ ਕਿ ਕਿਹੜੇ ਥਾਣੇ ਦੇ ਵਿੱਚ ਉਹਨਾਂ ਦਾ ਰਾਜਪੁਰੇ ਤੋਂ ਜਿਹੜਾ ਹੈ ਕੈਰੀਅਰ ਸਟਾਰਟ ਹੋਇਆ ਸੀਗਾ ਤੇ ਉਸ ਤੋਂ ਬਾਅਦ ਕਿਵੇਂ ਏਜੀਟੀਐਫ ਦਾ ਸਾਰੀ ਸਟੋਰੀ ਤੁਹਾਨੂੰ ਦਿਖਾਈ ਹੈ ਕਿ ਉਹਨਾਂ ਦਾ ਕਾਰਜਕਾਲ ਦੇ ਵਿੱਚ ਉਹਨਾਂ ਨੇ ਕਿੰਨੇ ਗੈਂਗਸਟਰਾਂ ਨੂੰ ਜਿਹੜਾ ਹੈ ਐਨਕਾਊਂਟਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਹੈ ਅੱਜ ਚੌਥੀ ਵਾਰ ਜਿਹੜਾ ਗਲੈਂਟਰੀ ਅਵਾਰਡ ਲੈਣ ਤੋਂ ਬਾਅਦ ਰਾਜਪੁਰੇ ਦੇ ਡੀਐਸਪੀ ਜਿਹੜੇ ਬਣਨ ਜਾ ਰਹੇ। ਸੋ ਤੁਹਾਨੂੰ ਦਿਖਾਉਣ ਜਾ ਰਹੇ ਕਿ ਇਹੀ ਇਹ ਦਫ਼ਤਰ ਹੈਗਾ ਰਾਜਪੁਰਾ ਦੇ ਮਿਨੀ ਸੈਕਟਰੀਏਟ ਦੇ ਵਿੱਚ, ਜਿੱਥੇ ਕਿ ਬਰਾੜ ਸਾਹਿਬ ਦੇ ਆਉਣ ਦੀਆਂ ਤਿਆਰੀਆਂ ਚੱਲ ਰਹੀਆਂ। ਸੋ ਸਾਡੇ ਸੂਤਰ ਦੱਸ ਰਹੇ ਕਿ ਸੋਮਵਾਰ ਤੱਕ ਸ਼ਾਇਦ ਉਹ ਆਪਣਾ ਚਾਰਜ ਜਿਹੜਾ ਹੈ ਰਾਜਪੁਰੇ ਦੇ ਵਿੱਚ ਲੈ ਲੈਣਗੇ। ਸੋ ਇਹੀ ਉਹਨਾਂ ਦਾ ਜਿਹੜਾ ਕਮਰਾ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਡੀਐਸਪੀ ਸਾਹਿਬ ਦੀ ਜਿਹੜੀ ਨੇਮ ਪਲੇਟ ਹੈਗੀ ਉਹ ਉਰੇ ਤੋਂ ਉਤਰ ਚੁੱਕੀ ਹੈ ਤੇ ਉਹਨਾਂ ਨੇ ਇਹ ਜਿਹੜਾ ਇਹ ਦਫ਼ਤਰ ਹੈਗਾ ਇਹ ਉਹਨਾਂ ਦੀ ਇੰਤਜ਼ਾਰ ਜਿਹੜਾ ਕਰ ਰਿਹਾ। ਸੋ ਸਮਾਨ ਵੀ ਜਿਹੜਾ ਹੈ ਆਉਣਾ ਸ਼ੁਰੂ ਹੋ ਚੁੱਕਿਆ ਉਰੇ। ਉਹਨਾਂ ਦਾ ਨਵਾਂ ਫਰਨੀਚਰ ਜਿਹੜਾ ਦੱਸਿਆ ਜਾ ਰਿਹਾ, ਨਵਾਂ ਫਰਨੀਚਰ ਆਇਆ ਹੈਗਾ, ਨਈ ਕੁਰਸੀਆਂ ਆਈਆਂ ਹੈਗੀਆਂ, ਕਿਉਂਕਿ ਉਹਨਾਂ ਦਾ ਲਾਈਫ ਸਟਾਈਲ ਜਿਹੜਾ ਹੈ ਉਹ ਹੋਰ ਡੀਐਸਪੀਆਂ ਜਿਹੜੇ ਪੰਜਾਬ ਦੇ ਹੋਰ ਡੀਐਸਪੀ ਉਹਨਾਂ ਨਾਲੋਂ ਅਲੱਗ ਹੈ। ਉਹ ਉਹਨਾਂ ਨੇ ਨੌਕਰੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਆਪਣੀ ਸੇਵਾਵਾਂ, ਲੋਕਾਂ ਦੇ ਸੇਵਾਵਾਂ ਜਿਹੜੀਆਂ ਨਿਭਾਈਆਂ, ਉਹਨਾਂ ਨੂੰ ਇਸੀ ਕਰਕੇ ਜਿਹੜਾ ਹੈ ਜਾਣਿਆ ਜਾਂਦਾ। ਬੱਚਾ ਬੱਚਾ ਜਿਹੜਾ ਹੈ ਉਹਨਾਂ ਨੂੰ ਜਾਣਦਾ ਕਿ ਉਹਨਾਂ ਦੇ ਕੰਮ ਕਰਨ ਦਾ ਤਰੀਕਾ ਕਿਸ ਤਰ੍ਹਾਂ ਦਾ। ਸੋ ਇਹੀ ਅਸੀਂ ਤੁਹਾਨੂੰ ਦਫ਼ਤਰ ਦਿਖਾ ਰਹੇ ਸੀ ਤੇ ਇਹ ਸਟੋਰੀ ਤੁਹਾਨੂੰ ਦਿਖਾਈ ਹੈ ਪੂਰੀ ਤੇ ਪੂਰੀ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ। ਸੋ ਹੁਣ ਇਹ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਦਿਨ ਉਹਨਾਂ ਜਿਹੜੇ ਉਹ ਰਾਜਪੁਰੇ ਦੇ ਡੀਐਸਪੀ ਬਣ ਕੇ ਉਰੇ ਆਪਣਾ ਚਾਰਜ ਲੈਣਗੇ ਤੇ ਦਫ਼ਤਰ ਦੇ ਵਿੱਚ ਬੈਠਣਗੇ ਤੇ ਆਮ ਲੋਕਾਂ ਨੂੰ ਮਿਲਣਾ ਸ਼ੁਰੂ ਕਰਨਗੇ। ਸੋ ਤੁਹਾਨੂੰ ਇਹ ਸਾਡੀ ਸਟੋਰੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਬਰਾੜ ਸਾਹਿਬ ਬਾਰੇ ਕੀ ਜਾਣਦੇ ਹੋ, ਤੁਸੀਂ ਬਰਾੜ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab. ਸੋ ਜਿਵੇਂ ਕਿ ਤੁਹਾਨੂੰ ਅੱਜ ਇਹ ਪੂਰੀ ਸਟੋਰੀ ਤੁਹਾਨੂੰ ਸਰਦਾਰ ਬਿਕਰਮਜੀਤ ਸਿੰਘ ਬਰਾੜ, ਜੋ ਕਿ ਇੱਕ ਬਹੁਤ ਬਹਾਦਰ ਅਫਸਰ ਹੈ, ਉਹਨਾਂ ਦੀ ਸਟੋਰੀ ਦਿਖਾਈ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਰਾੜ ਸਾਹਿਬ ਬਾਰੇ? ਸੋ ਤੁਸੀਂ ਇਸ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਲਦੀ ਜਿਹੜਾ ਹੈ ਸਰਦਾਰ ਬਿਕਰਮਜੀਤ ਸਿੰਘ ਬਰਾੜ ਰਾਜਪੁਰਾ ਦੇ ਡੀਐਸਪੀ ਦਾ ਅਹੁਦਾ ਸਾਂਭਣਗੇ। ਇਹ ਕਦ ਸਾਂਭਣਗੇ ਇਹ ਵਕਤ ਦੱਸੇਗਾ। ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਸਟੋਰੀ ਦੇ ਨਾਲ। ਧੰਨਵਾਦ, ਜੈ ਹਿੰਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।